ਭਗਵੰਤ ਮੰਤਿਆ ਆਮ ਆਦਮੀ ਪਾਰਟੀ ਜਿਹੜੀ ਹੈ ਡਰਾਮੇ ਕਰਨ ਚ ਮਸ਼ਹੂਰ ਹੈ ਠੱਗੀਆਂ ਮਾਰਨ ਚ ਮਸ਼ਹੂਰ ਹੈ ਇੱਕ ਬੰਨੇ ਪੰਜਾਬ ਡੋਬ ਰਿਆ ਹੈ ਤੇ ਦੂਜੇ ਬੰਨੇ ਪੰਜਾਬ ਦੇ ਖਜ਼ਾਨੇ ਦਾ ਲੋਕਾਂ ਦੇ ਲਹੂ ਪਸੀਨੇ ਦਾ ਪੈਸਾ ਜਿਹੜਾ ਆ ਅੱਜ ਤਰਨਤਾਰਨ ਦੀ ਜਿਵਣੀ ਚੋਣ ਦੀ ਰੈਲੀ ਕਰਨ ਵਾਸਤੇ ਵਰਤਿਆ ਜਾ ਰਿਹਾ ਤੇ ਨਾਂ ਕੀ ਦਿੱਤਾ ਜਾ ਰਿਹਾ ਹੈ ਸਰਕਾਰੀ ਸਮਗਮ ਤੇ ਮੈਂ ਪੁੱਛਣਾ ਚਾਹਣਾ ਆ ਜਿਮਣੀ ਚੂਣ ਹੈ ਜੇ ਤੁਹਾਡਾ ਜਿਮਣੀ ਚੂਣ ਤੁਹਾਡਾ ਹਲਕਾ ਇੰਚਾਰਜ ਇੰਨਾ ਵੀ ਖਰਚਾ ਨਹੀਂ ਕਰ ਸਕਦਾ ਉਹਦੇ ਵਾਸਤੇ ਤੁਹਾਨੂੰ ਡਰਾਮੇ ਕਰਨੇ ਪੈ ਰਹੇ ਆ ਤੇ ਕਰੋੜਾਂ ਰੁਪਇਆ ਪੰਜਾਬ ਦੇ ਖਜ਼ਾਨੇ ਦਾ ਅੱਜ ਜਿਹੜਾ ਆ ਉਹ ਬਰਬਾਦ ਕਰਕੇ ਤੇ ਕੇਵਲ ਤੇ ਕੇਵਲ ਜਿਹੜੀ ਆ ਆਮ ਆਦਮੀ ਪੱਟ ਦੀ ਰਾਜਨੀਤੀ ਫਿਤਰਨਤਾਨ ਦੇ ਵਿੱਚ ਹਲਕਾ ਇੰਚਾਰਜ ਦੀ ਜਿਹੜੀ ਜਿਮਣੀ ਚੂਣ ਦੀ ਰੈਲੀ ਕੀਤੀ ਜਾ ਰਹੀ ਹੈ। ਹੁਣ ਤੁਸੀਂ ਇੱਥੇ ਹੀ ਹਿਸਾਬ ਲਾ ਲਓ ਕਿ ਕੱਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਿਹੜੇ ਨਵੇਂ-ਨਵੇਂ ਬਣੇ ਨੇ ਜਿਹੜੇ ਸਾਡੇ ਵੀ ਪੁਰਾਣੇ ਯਾਰ ਨੇ ਉਹਨਾਂ ਨੇ ਪੋਸਟ ਪਾ ਕੇ ਦਾਵਾ ਕੀਤਾ ਸੀਗਾ ਕਿ ਕੱਲ ਨੂੰ ਮਤਲਬ ਕਿ ਅੱਜ 3 ਅਕਤੂਬਰ ਨੂੰ ਜਿਹੜੀ ਰੈਲੀ ਹੋ ਰਹੀ ਆ ਜਿਮਨੀ ਚੌਂਕ ਦੇ ਸਬੰਧ ਚ ਹੋ ਰਹੀ ਆ ਤੇ ਸਾਰੇ ਹੌਮਾ-ਹੌਮਾ ਆ ਕੇ ਪਹੁੰਚੋ ਤੇ ਜਦੋਂ ਮੈਂ ਉਹਦੇ ਬਾਰੇ ਆਪਣਾ ਪ੍ਰਤੀਕਰਮ ਦਿੱਤਾ ਫੇਸਬੁੱਕ ਦੇ ਉੱਤੇ ਤੇ ਉਸ ਤੋਂ ਬਾਅਦ ਜਿਹੜੀ ਆ ਆਪਣੀ ਪੋਸਟ ਡਿਲੀਟ ਕਰਕੇ ਮੈਂ ਮੰਨ ਲਿਆ ਕਿ ਤੁਸੀਂ ਸਰ ਸਰਕਾਰੀ ਸਮਾਗਮ ਕਰ ਰਹੇ ਜੀ ਕਰਕਾ ਦਾ ਰਹੇ ਜੀ ਰਾਜਪਤਰੀ ਸਮਾਗਮ ਉਹ ਛੜਕਾਂ ਦੇ ਨਹੀਂ ਪੱਥਰਾਂ ਦਾ ਤੇ ਛੜਕਾਂ ਦੇ ਨਹੀਂ ਪੱਥਰੇ ਨਹੀਂ ਪੱਥਰ ਜਿਹੜੇ ਨੇ ਉਹ ਤੁਹਾਡੇ ਫੀਲੇ ਦੇ ਹਰ ਹਿੱਕੇ 'ਚ ਰੱਖੇ ਜਾ ਰਹੇ ਨੇ ਉਹਦੇ ਜਿਹੜੀ ਖੜਗਵੀ ਰਿਪੇਅਰ ਹੁੰਦੀ ਉਹ ਤਾਂ ਵੀ ਰੱਖੀ ਜਾ ਰਹੇ ਨੇ ਨਵੀਂ ਜੀ ਪਤਨੀ ਬਣਨੀ ਕਿ ਨਹੀਂ ਬਣਨੀ ਕੀ ਕਰਨਾ ਜੀ ਕੀ ਡਰਾਮੇ ਚੜਨੇ ਜੀ ਪੈਸਾ ਤੁਹਾਡੇ ਕੋਲ ਥੇਲੀ ਨਹੀਂ ਹੈਗੀ ਤੇ ਕਰੋੜਾ ਰੁਪਇਆ ਤੁਸੀਂ ਜਿਹੜਾ ਆ ਉਹ ਅੱਜ ਅਜਾਈ ਗੁਵਾਰੇ ਜੀ ਚਲੋ ਮਰਜ਼ੀ ਹੈ ਤੁਹਾਡੀ ਲੋਕ ਤਾਂ ਇਹ ਕਰਤੂਤਾਂ ਜਾਣਦੇ ਐ ਤਰਨਤੰਦ ਹਲਕੇ ਦੇ ਲੋਕ ਜਿਹੜੇ ਤੁਹਾਨੂੰ ਜਵਾਬ ਦੇ ਦਾਂਗੇ ਪਰ ਮੈਂ ਅਫੀਸਰ ਸਾਹਿਬਾਨ ਨੂੰ ਵੀ ਸਿੱਧਾ ਮੇਰਾ ਸਵਾਲ ਹੈ ਇਹ ਤੁਸੀਂ ਰੱਖਿਆ ਰਾਜਪੂਤਰੀ ਸਮਾਗਮ ਇੱਥੇ ਕੇਵਲ ਤੇ ਕੇਵਲ ਸੰਵਿਧਾਨਕ ਜਾਂ ਸਰਕਾਰੀ ਅਫੀਸਰ ਜਾਂ ਜਿਹੜਾ ਲੋਕਾਂ ਦਾ ਰਿਪਰੈਜ਼ੈਂਟ ਹੈ ਜਿਹੜਾ ਚੁਣਿਆ ਹੋਇਆ ਆ ਇਲੈਕਟਡ ਹੈ ਉਹੀ ਉੱਥੇ ਬੋਲ ਸਕਦਾ ਹੈ ਆਮ ਸੁਧਾਰਨ ਵਿਅਕਤੀ ਚਾ ਸਾਫ ਕਾ ਐਮ ਐਲ ਏ ਹੋਵੇ ਸਾਫ ਕਾ ਵਜ਼ੀਰ ਹੋਵੇ ਕੁਛ ਵੀ ਹੋਵੇ ਉਹ ਇਸ ਸਟੇਜ ਤੇ ਨਹੀਂ ਬੋਲ ਸਕਦਾ ਔਰ ਸਟੇਜ ਦਾ ਸੰਚਾਲਕ ਵੀ ਜਿਹੜਾ ਹੈ ਰਾਜਪਤਰੀ ਸਮਾਗਮ ਦਾ ਸਰਕਾਰੀ ਸਮਾਗਮ ਦਾ ਉਹ ਸਰਕਾਰੀ ਅਫੀਸਰ ਹੁੰਦਾ ਸਰਕਾਰੀ ਅਧਿਕਾਰੀ ਹੁੰਦਾ ਹੈ ਜੇ ਇਸ ਨਿਜਮ ਦੀ ਪੁਤਾਹੀ ਕੀਤੀ ਤੇ ਫਿਰ ਜਿਹੜੇ ਸੰਬੰਧਿਤ ਅਧਿਕਾਰੀ ਨੇ ਜਿਲ੍ਹੇ ਦੇ ਉਹਨਾਂ ਦਾ ਬੁਧ ਠੋਕ ਕੇ ਕਾਰਵਾਈ ਕਰਾਂਗੇ ਮੈਂ ਹਲਕਾ ਤਰਨਤ ਦੇ ਲੋਕਾਂ ਨੂੰ ਸੱਦਾ ਦੇਣਾ ਹੈ ਆਜੇ ਲੁੱਟ ਸ਼ਰੇਆਮ ਲੁੱਟ ਤੇ ਪੰਜਾਬ ਦੇ ਲੋਕੋ ਇੱਕ ਮਹੀਨੇ ਤੁਸੀਂ ਡੁੱਬੇ ਪੈ ਜੇ ਚਵਾਨੀ ਕੇ ਦੀ ਤੈ ਤੇ ਨਹੀਂ ਧਰੀ ਤੇ ਦੂਜੇ ਮਹੀਨੇ ਜਿਹੜੀ ਝਭਾਲ ਦੇ ਵਿੱਚ ਤਨ ਤਨ ਜਿਮਣੀ ਤੋਂ ਉਹਨੂੰ ਲੈ ਕੇ ਸਰਕਾਰੀ ਸਮਾਗਮ ਦੇ ਨਾਂ ਹਿੱਟ ਚੋਣ ਰੈਲ ਕੀਤੀ ਜਾ ਰਹੀ ਹੈ ਉੱਥੇ ਕਰੋੜਾਂ ਰੁਪਏ ਖਤੇ ਜਾ ਰਹੇ ਕਿੱਧਰ ਜਾਉ ਪੰਜਾਬ ਭਗਵੰਤ ਮਾਨ ਜੀ ਲੋਕ ਪੁੱਛਦੇ ਨੇ ਦਿਓ ਜਵਾਬ